ਤਾਂ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਚੱਲ ਰਿਹਾ। ਦਰਅਸਲ ਇੱਕ ਸ਼ਖਸ ਦੇ ਵੱਲੋਂ ਇਹਨਾਂ ਚੂਹਿਆਂ ਦੀ ਵੀਡੀਓ ਬਣਾ ਕੇ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਜੀ ਹਾਂ, ਦਰਅਸਲ ਇਹ ਸ਼ਖਸ ਹੈ ਜਿਹੜਾ ਅੰਮ੍ਰਿਤਸਰ ਤੋਂ ਇਸਨੇ ਲਖਨਊ ਜਾਣਾ ਸੀ, ਤਾਂ ਬਿਲਕੁਲ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੀਆਂ ਤਸਵੀਰਾਂ ਨੇ। ਤੇ ਜਦੋਂ ਉਹ ਖਾਣਾ ਖਾਣ ਲੱਗਦਾ ਹੈ, ਨਾਸ਼ਤਾ ਕਰਨ ਲੱਗਦਾ ਹੈ, ਲੌਂਜ ਬਾਰ ਦੇ ਵਿੱਚ ਜਾਂਦਾ, ਤਾਂ ਉੱਥੇ ਚੂਹਿਆਂ ਨੇ ਜਿਹੜਾ ਗਾਹ ਪਾਇਆ ਹੋਇਆ ਸੀ। ਤਾਂ ਮੌਕੇ ਤੇ ਜਿਹੜਾ ਵਿਅਕਤੀ ਹੈ, ਉਹਨਾਂ ਦੀ ਵੀਡੀਓ ਆਪਣੇ ਫੋਨ ਦੇ ਵਿੱਚ ਕੈਪਚਰ ਕਰ ਲੈਂਦਾ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦਾ ਹੈ। ਜੀ ਹਾਂ, ਹੁਣ ਇਹ ਵੀਡੀਓ ਚਾਰੇ ਪਾਸੇ ਫੈਲ ਚੁੱਕੀ ਹੈ ਤੇ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ ਇੱਕ ਵਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤਾਂ ਬਿਲਕੁਲ ਪੈਸੇਂਜਰ ਦੇ ਵੱਲੋਂ ਵੀਡੀਓ ਬਣਾ ਕੇ ਚੂਹਿਆਂ ਦੀ ਵਾਇਰਲ ਕਰ ਦਿੱਤੀ। ਉਸਨੇ ਕਿਹਾ ਕਿ ਪਹਿਲਾਂ ਤੇ ਇੱਕ ਚੂਹਾ ਤੇ ਉਸ ਤੋਂ ਬਾਅਦ ਲਗਾਤਾਰ ਉਸ ਨੂੰ ਚੂਹੇ ਦਿਖੇ ਨੇ। ਤਾਂ ਬਿਲਕੁਲ ਏਅਰਪੋਰਟ ਅਥਾਰਟੀ ਨੂੰ ਉਸਨੇ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਵੀ ਕੀਤੀ ਹੈ ਤੇ ਉਸਨੇ ਅ, ਕਿਸ ਤਰੀਕੇ ਦੇ ਨਾਲ ਦੱਸਦੀ ਕਿ ਜਦੋਂ ਸਵੇਰੇ ਅੰਮ੍ਰਿਤਸਰ ਤੋਂ ਲਖਨਊ ਦੀ ਫਲਾਈਟ ਤੇ ਯਾਤਰੀ ਹੈ ਜਿਹੜਾ ਜਾ ਰਿਹਾ ਸੀ, ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਏਅਰਪੋਰਟ ਪ੍ਰਸ਼ਾਸਨ ਨੂੰ ਵੀ ਐਕਸ਼ਨ ਕਰਨ ਦੀ ਅਪੀਲ ਕੀਤੀ ਹੈ।
ਹੈਲੋ एवਰੀਵਨ, ਮੇਰਾ ਨਾਮ ਕੁਨਾਲ ਸ਼ਰਮਾ ਤੇ ਅੱਜ ਮੈਂ ਅੰਮ੍ਰਿਤਸਰ ਤੋਂ ਲਖਨਊ ਟਰੈਵਲ ਕਰਨਾ ਸੀ, ਜਿਸ ਲਈ ਮੈਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿਜ਼ਿਟ ਕਰਿਆ। ਤੇ ਇੱਧਰ ਜਦ ਮੈਂ ਡੋਮੈਸਟਿਕ ਟਰਮੀਨਲ ਦੇ ਵਿੱਚ ਬਣੇ ਇੱਕ ਪ੍ਰਾਈਮਸ ਕੰਪਨੀ ਦੇ ਲਾਊਂਜ ਵਿੱਚ ਵਿਜ਼ਿਟ ਕਰਿਆ, ਤਾਂ ਮੈਂ ਇਹ ਦੇਖਿਆ ਕਿ ਉੱਧਰ ਇੱਕ ਮਾਊਸ ਘੁੰਮ ਰਿਹਾ ਅ, ਸਾਰੀ ਟੇਬਲਸ ਤੇ ਚੇਅਰਸ ਦੇ ਉੱਤੇ। ਤੇ ਮੇਰਾ ਕੰਸਰਨ ਇਹ ਹੈ ਕਿ ਜੇ ਇਸ ਤਰ੍ਹਾਂ ਦੀ ਹਰਕਤ ਅਗਰ ਇੰਟਰਨੈਸ਼ਨਲ ਲੈਵਲ ਦੇ ਏਅਰਪੋਰਟ ਤੇ ਹੁੰਦੀ ਹੈ, ਤਾਂ ਜੋ ਪਬਲਿਕ ਤੇ ਪੈਸੇਂਜਰ ਦੀ ਜੋ ਹੈਲਥ ਹੈ ਸਾਰੀ, ਉਹਦੇ ਲਈ ਕੌਣ ਰਿਸਪੌਂਸਿਬਲ ਹੋਏਗਾ, ਅਗਰ ਕਿਸੇ ਨੂੰ ਵੀ ਕੰਟੈਮੀਨੇਸ਼ਨ ਦੀ ਵਜ੍ਹਾ ਤੋਂ ਕੁਝ ਵੀ ਹੈਲਥ ਹਜ਼ਾਰਡ ਹੁੰਦਾ ਹੈ?
ਤਾਂ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਚੱਲ ਰਿਹਾ। ਦਰਅਸਲ ਇੱਕ ਸ਼ਖਸ ਦੇ ਵੱਲੋਂ ਇਹਨਾਂ ਚੂਹਿਆਂ ਦੀ ਵੀਡੀਓ ਬਣਾ ਕੇ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਜੀ ਹਾਂ, ਦਰਅਸਲ ਇਹ ਸ਼ਖਸ ਹੈ ਜਿਹੜਾ ਅੰਮ੍ਰਿਤਸਰ ਤੋਂ ਇਸਨੇ ਲਖਨਊ ਜਾਣਾ ਸੀ, ਤਾਂ ਬਿਲਕੁਲ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੀਆਂ ਤਸਵੀਰਾਂ ਨੇ। ਤੇ ਜਦੋਂ ਉਹ ਖਾਣਾ ਖਾਣ ਲੱਗਦਾ ਹੈ, ਨਾਸ਼ਤਾ ਕਰਨ ਲੱਗਦਾ ਹੈ, ਲੌਂਜ ਬਾਰ ਦੇ ਵਿੱਚ ਜਾਂਦਾ, ਤਾਂ ਉੱਥੇ ਚੂਹਿਆਂ ਨੇ ਜਿਹੜਾ ਗਾਹ ਪਾਇਆ ਹੋਇਆ ਸੀ। ਤਾਂ ਮੌਕੇ ਤੇ ਜਿਹੜਾ ਵਿਅਕਤੀ ਹੈ, ਉਹਨਾਂ ਦੀ ਵੀਡੀਓ ਆਪਣੇ ਫੋਨ ਦੇ ਵਿੱਚ ਕੈਪਚਰ ਕਰ ਲੈਂਦਾ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦਾ ਹੈ। ਜੀ ਹਾਂ, ਹੁਣ ਇਹ ਵੀਡੀਓ ਚਾਰੇ ਪਾਸੇ ਫੈਲ ਚੁੱਕੀ ਹੈ ਤੇ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ ਇੱਕ ਵਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤਾਂ ਬਿਲਕੁਲ ਪੈਸੇਂਜਰ ਦੇ ਵੱਲੋਂ ਵੀਡੀਓ ਬਣਾ ਕੇ ਚੂਹਿਆਂ ਦੀ ਵਾਇਰਲ ਕਰ ਦਿੱਤੀ। ਉਸਨੇ ਕਿਹਾ ਕਿ ਪਹਿਲਾਂ ਤੇ ਇੱਕ ਚੂਹਾ ਤੇ ਉਸ ਤੋਂ ਬਾਅਦ ਲਗਾਤਾਰ ਉਸ ਨੂੰ ਚੂਹੇ ਦਿਖੇ ਨੇ। ਤਾਂ ਬਿਲਕੁਲ ਏਅਰਪੋਰਟ ਅਥਾਰਟੀ ਨੂੰ ਉਸਨੇ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਵੀ ਕੀਤੀ ਹੈ ਤੇ ਉਸਨੇ ਅ, ਕਿਸ ਤਰੀਕੇ ਦੇ ਨਾਲ ਦੱਸਦੀ ਕਿ ਜਦੋਂ ਸਵੇਰੇ ਅੰਮ੍ਰਿਤਸਰ ਤੋਂ ਲਖਨਊ ਦੀ ਫਲਾਈਟ ਤੇ ਯਾਤਰੀ ਹੈ ਜਿਹੜਾ ਜਾ ਰਿਹਾ ਸੀ, ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਏਅਰਪੋਰਟ ਪ੍ਰਸ਼ਾਸਨ ਨੂੰ ਵੀ ਐਕਸ਼ਨ ਕਰਨ ਦੀ ਅਪੀਲ ਕੀਤੀ ਹੈ।
ਹੈਲੋ एवਰੀਵਨ, ਮੇਰਾ ਨਾਮ ਕੁਨਾਲ ਸ਼ਰਮਾ ਤੇ ਅੱਜ ਮੈਂ ਅੰਮ੍ਰਿਤਸਰ ਤੋਂ ਲਖਨਊ ਟਰੈਵਲ ਕਰਨਾ ਸੀ, ਜਿਸ ਲਈ ਮੈਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿਜ਼ਿਟ ਕਰਿਆ। ਤੇ ਇੱਧਰ ਜਦ ਮੈਂ ਡੋਮੈਸਟਿਕ ਟਰਮੀਨਲ ਦੇ ਵਿੱਚ ਬਣੇ ਇੱਕ ਪ੍ਰਾਈਮਸ ਕੰਪਨੀ ਦੇ ਲਾਊਂਜ ਵਿੱਚ ਵਿਜ਼ਿਟ ਕਰਿਆ, ਤਾਂ ਮੈਂ ਇਹ ਦੇਖਿਆ ਕਿ ਉੱਧਰ ਇੱਕ ਮਾਊਸ ਘੁੰਮ ਰਿਹਾ ਅ, ਸਾਰੀ ਟੇਬਲਸ ਤੇ ਚੇਅਰਸ ਦੇ ਉੱਤੇ। ਤੇ ਮੇਰਾ ਕੰਸਰਨ ਇਹ ਹੈ ਕਿ ਜੇ ਇਸ ਤਰ੍ਹਾਂ ਦੀ ਹਰਕਤ ਅਗਰ ਇੰਟਰਨੈਸ਼ਨਲ ਲੈਵਲ ਦੇ ਏਅਰਪੋਰਟ ਤੇ ਹੁੰਦੀ ਹੈ, ਤਾਂ ਜੋ ਪਬਲਿਕ ਤੇ ਪੈਸੇਂਜਰ ਦੀ ਜੋ ਹੈਲਥ ਹੈ ਸਾਰੀ, ਉਹਦੇ ਲਈ ਕੌਣ ਰਿਸਪੌਂਸਿਬਲ ਹੋਏਗਾ, ਅਗਰ ਕਿਸੇ ਨੂੰ ਵੀ ਕੰਟੈਮੀਨੇਸ਼ਨ ਦੀ ਵਜ੍ਹਾ ਤੋਂ ਕੁਝ ਵੀ ਹੈਲਥ ਹਜ਼ਾਰਡ ਹੁੰਦਾ ਹੈ?